ਔਰਤ ਅਤੇ ਮਰਦ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਉਹਨਾਂ ਨੂੰ ਲੱਗਦਾ ਕਿ ਸਾਡੇ ਘਰ ਔਲਾਦ ਹੋਣੀ ਚਾਹੀਦੀ ਹੈ। ਔਲਾਦ ਹੁੰਦੀ ਹੈ, ਉਹ ਬੜੇ ਖੁਸ਼ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹ ਜੋ ਔਲਾਦ ਹੈ, ਇਹ ਸਾਡਾ ਵੰਸ਼ ਅੱਗੇ ਲੈ ਕੇ ਜਾਵੇਗੀ, ਸਾਡੇ ਬੁਢਾਪੇ ਦਾ ਸਹਾਰਾ ਬਣੇਗੀ, ਸਾਨੂੰ ਬੁਢਾਪੇ ਦੇ ਵਿੱਚ ਸਾਂਭੇਗੀ। ਪਰ ਕਈ ਵਾਰ ਇਹ ਚੀਜ਼ਾਂ ਜੋ ਮਾਂ-ਬਾਪ ਸੋਚਦੇ ਨੇ, ਇਹ ਬਿਲਕੁਲ ਗਲਤ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋ ਸਕਦਾ ਹੈ। ਜਿਸ ਬੱਚਿਆਂ ਨੂੰ ਉਹ ਪਾਲ ਕੇ ਵੱਡਾ ਕਰ ਰਹੇ ਨੇ, ਉਹ ਆਉਣ ਵਾਲੇ ਸਮੇਂ ਦੇ ਵਿੱਚ ਕਿੱਦਾਂ ਦੇ ਨਿਕਲਣਗੇ ਤੇ ਉਹਨਾਂ ਦੇ ਨਾਲ ਕਿੱਦਾਂ ਦਾ ਵਿਵਹਾਰ ਕਰਨਗੇ, ਇੱਥੋਂ ਤੱਕ ਕਿ ਕਿਤੇ ਉਹਨਾਂ ਦੀ ਜਾਨ ਦੇ ਦੁਸ਼ਮਣ ਤਾਂ ਨਹੀਂ ਬਣ ਜਾਣਗੇ। ਇਹ ਗੱਲਾਂ ਤੋਂ ਬੰਦਾ ਅਣਜਾਣ ਹੁੰਦਾ ਹੈ। ਜਦੋਂ ਫਿਰ ਬੱਚੇ ਵੱਡੇ ਹੁੰਦੇ ਨੇ, ਉਸ ਤੋਂ ਬਾਅਦ ਹੀ ਪਤਾ ਲੱਗਦਾ ਕਿ ਕੌਣ ਮਾਂ-ਬਾਪ ਦੀ ਸੇਵਾ ਕਰਦਾ ਹੈ, ਕੌਣ ਵੰਸ਼ ਨੂੰ ਅੱਗੇ ਲੈ ਕੇ ਜਾਂਦਾ ਹੈ ਤੇ ਕੌਣ ਮਾਂ-ਬਾਪ ਦਾ ਬੈਰੀ ਬਣਦਾ ਹੈ। ਇਹ ਸਭ ਕੁਝ ਬੱਚਿਆਂ ਦੇ ਵੱਡੇ ਹੋਣ ਤੋਂ ਬਾਅਦ ਪਤਾ ਲੱਗਦਾ ਹੈ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਇੱਕ ਪਿਤਾ ਦਾ ਪੁੱਤਰ, ਜਿਸ ਨੂੰ ਉਸਨੇ ਬੜੇ ਲਾਡਾਂ ਪਿਆਰਾਂ ਦੇ ਨਾਲ ਪਾਲਿਆ ਸੀ, ਉਸ ਨੂੰ ਵੀ ਲੱਗਦਾ ਸੀ ਕਿ ਮੇਰਾ ਪੁੱਤਰ ਬੁੱਢੀ ਉਮਰ ਦੇ ਵਿੱਚ ਮੇਰਾ ਸਹਾਰਾ ਬਣੇਗਾ, ਮੇਰੀ ਸੇਵਾ ਕਰੇਗਾ। ਪਰ ਪੁੱਤਰ ਨੇ ਉਹ ਕੀਤਾ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਤੇ ਜਦੋਂ ਫਿਰ ਸਾਰੀ ਕਹਾਣੀ ਨਿਕਲ ਕੇ ਲੋਕਾਂ ਦੇ ਸਾਹਮਣੇ ਆਉਂਦੀ ਹੈ, ਤਾਂ ਲੋਕਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕੋਈ ਪੁੱਤਰ ਆਪਣੇ ਪਿਤਾ ਦੇ ਨਾਲ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ, ਇਸ ਦਾ ਥਾਣਾ ਖੰਨਾ, ਖੰਨਾ ਥਾਣੇ ਦੇ ਅਧੀਨ ਪੈਂਦਾ ਪਿੰਡ ਜਟਾਣਾਂ। ਇੱਥੋਂ ਦਾ ਰਹਿਣ ਵਾਲਾ ਬਲਵੀਰ ਸਿੰਘ, ਜੋ ਕਿ ਆਪਣੇ ਪੁੱਤਰ ਯੁਵਰਾਜ ਉਰਫ ਰਾਜੂ ਅਤੇ ਉਸ ਦੀ ਪਤਨੀ ਦੇ ਨਾਲ ਰਹਿੰਦਾ ਸੀ। ਇਹਨਾਂ ਦਾ ਵਿਆਹ ਤਕਰੀਬਨ ਦਸ ਸਾਲ ਪਹਿਲਾਂ ਹੋਇਆ ਸੀ ਯੁਵਰਾਜ ਦਾ, ਤੇ ਇਹਨਾਂ ਦੇ ਘਰ ਦੋ ਬੱਚੇ ਵੀ ਸਨ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਇਹਨਾਂ ਦੇ ਘਰੇ ਢੂਲੇ ਦਾ ਸਮਾਨ ਰੱਖਿਆ ਹੋਇਆ ਸੀ ਜੋ ਬਲਵੀਰ ਸਿੰਘ ਕਿਰਾਏ ਤੇ ਭੇਜਦਾ ਸੀ। ਇਹਨਾਂ ਦੇ ਘਰ ਇੱਕ ਚਾਰ ਸੌ ਸੱਤ ਟੈਂਪੂ ਵੀ ਸੀ ਜਿਸ ਵਿੱਚ ਉਹ ਸਮਾਨ ਭੇਜਿਆ ਕਰਦਾ ਸੀ। ਵਧੀਆ ਸਭ ਕੁਝ ਚੱਲ ਰਿਹਾ ਸੀ, ਪਰ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਤਕਰੀਬਨ ਸਵੇਰੇ ਨੌਂ ਵਜੇ ਜੋ ਬਲਵੀਰ ਸਿੰਘ ਦੀ ਨੂੰਹ ਹੁੰਦੀ ਹੈ, ਉਹ ਘਰੋਂ ਬਾਹਰ ਨਿਕਲਦੀ ਹੈ, ਦੁੱਧ ਲੈਣ ਜਾ ਰਹੀ ਸੀ ਤੇ ਆਸ-ਪਾਸ ਦੇ ਲੋਕਾਂ ਨੂੰ, ਗੁਆਂਢੀਆਂ ਨੂੰ ਕਹਿੰਦੀ ਹੈ ਕਿ ਮੇਰੇ ਪਾਪਾ ਜੀ ਪੌੜੀਆਂ ਦੇ ਵਿੱਚੋਂ ਡਿੱਗ ਪਏ, ਉਹਨਾਂ ਦੇ ਸੱਟ ਵੱਜੀ, ਤੁਸੀਂ ਘਰੇ ਜਾਓ। ਹੁਣ ਜਦੋਂ ਆਸੇ-ਪਾਸੇ ਦੇ ਲੋਕ ਘਰ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਬਲਵੀਰ ਸਿੰਘ ਖੂਨ ਨਾਲ ਲੱਥ-ਪੱਥ ਹੁੰਦਾ ਹੈ, ਉਸ ਦੇ ਮੂੰਹ ਤੇ ਖੂਨ ਜੰਮਿਆ ਹੁੰਦਾ, ਤਾਂ ਇਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਤੇ ਹੁਣ ਜੋ ਬਲਵੀਰ ਦਾ ਮੁੰਡਾ ਰਾਜੂ ਸੀ, ਉਹ ਵੀ ਇਹੀ ਕਹਿ ਰਿਹਾ ਸੀ ਕਿ ਪਾਪਾ ਜੀ ਪੌੜੀਆਂ ਦੇ ਵਿੱਚੋਂ ਡਿੱਗ ਪਏ, ਉਹਨਾਂ ਦੇ ਸੱਟ ਵੱਜੀ। ਜਦੋਂ ਹੁਣ ਡਾਕਟਰ ਇਸ ਦੇ ਮੂੰਹ ਉੱਤੋਂ ਖੂਨ ਸਾਫ਼ ਕਰਦੇ ਆ ਬਲਵੀਰ ਦੇ, ਕਿਉਂਕਿ ਮੂੰਹ ਉੱਤੇ ਖੂਨ ਜੰਮ ਚੁੱਕਿਆ ਸੀ। ਸਾਫ਼ ਕੀਤਾ ਜਾਂਦਾ ਤਾਂ ਉਹ ਦੇਖਦੇ ਨੇ ਕਿ ਇਸ ਦੇ ਮੂੰਹ ਉੱਪਰ, ਗਰਦਨ ਉੱਪਰ ਤਾਂ ਤੇਜ਼ ਧਾਰ ਹਥਿਆਰ ਦੇ ਨਾਲ ਵਾਰ ਕੀਤੇ ਹੋਏ ਨੇ। ਤਕਰੀਬਨ ਛੇ ਸੱਤ ਵਾਰ ਇਸ ਦੇ ਉੱਪਰ ਕੀਤੇ ਹੋਏ ਸੀ। ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਤੇ ਇੱਧਰ ਜੋ ਬਲਵੀਰ ਸਿੰਘ ਦਾ ਮੁੰਡਾ ਹੁੰਦਾ ਰਾਜੂ ਤੇ ਨੂੰਹ, ਉਹ ਹੁਣ ਬਲਵੀਰ ਸਿੰਘ ਦੇ ਸੰਸਕਾਰ ਦੀ ਤਿਆਰੀ ਕਰਨ ਲੱਗਦੇ ਨੇ। ਪਰ ਜੋ ਲੋਕ ਹੁੰਦੇ ਨੇ ਉਹਨਾਂ ਨੂੰ ਸ਼ੱਕ ਹੁੰਦਾ ਤੇ ਜੋ ਬਲਵੀਰ ਸਿੰਘ ਦੇ ਰਿਸ਼ਤੇਦਾਰ ਹੁੰਦੇ ਆ ਉਹਨਾਂ ਨੂੰ ਹੀ ਬੁਲਾਇਆ ਜਾਂਦਾ ਕਿ ਬਲਵੀਰ ਦੀ ਮੌਤ ਹੋ ਗਈ। ਹੁਣ ਜਦੋਂ ਉਹ ਵੀ ਆਉਂਦੇ ਨੇ, ਉਹ ਵੀ ਦੇਖਦੇ ਆ ਤਾਂ ਉਹਨਾਂ ਨੂੰ ਲੱਗਦਾ ਕਿ ਇਹ ਨੈਚੁਰਲ ਡੈਥ ਨਹੀਂ, ਇਸ ਉੱਪਰ ਤਾਂ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ, ਬਲਵੀਰ ਸਿੰਘ ਦਾ ਸਗੋਂ ਕਤਲ ਕੀਤਾ ਗਿਆ, ਨਾ ਕਿ ਇਸ ਦੀ ਸੱਟ ਲੱਗਣ ਦੇ ਨਾਲ ਮੌਤ ਹੋਈ ਹੈ। ਤੇ ਹੁਣ ਜੋ ਰਿਸ਼ਤੇਦਾਰ ਹੁੰਦੇ ਆ ਉਹ ਪਿੰਡ ਦੀ ਪੰਚਾਇਤ ਨਾਲ ਗੱਲ ਕਰਕੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕਰਦੇ ਆ। ਪੁਲਿਸ ਮੌਕੇ ਤੇ ਆਉਂਦੀ ਹੈ ਤੇ ਹੁਣ ਪੁਲਿਸ ਬਾਡੀ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਬਲਵੀਰ ਦੇ ਪੁੱਤਰ ਯੁਵਰਾਜ ਸਿੰਘ ਉਰਫ ਰਾਜੂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਕੀ ਹੋਇਆ ਸੀ, ਤਾਂ ਉਸ ਨੇ ਫੇਰ ਉਹੀ ਕਹਾਣੀ ਦੱਸੀ। ਪਰ ਪੁਲਿਸ ਵਾਲੇ ਕਹਿੰਦੇ ਨੇ ਕਿ ਤੇਰੇ ਪਿਓ ਦੇ ਉੱਪਰ ਤਾਂ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ ਹੋਏ ਨੇ, ਉਹ ਪੌੜੀਆਂ ਵਿੱਚੋਂ ਡਿੱਗਿਆ ਨਹੀਂ ਲੱਗਦਾ। ਤਾਂ ਫਿਰ ਉਹ ਕਹਾਣੀ ਹੋਰ ਘੜਦਾ, ਉਹ ਕਹਿੰਦਾ ਕਿ ਸਾਡੇ ਤਾਂ ਚੋਰ ਆ ਗਏ, ਲੁਟੇਰੇ ਆ ਗਏ, ਜਿਨ੍ਹਾਂ ਨੇ ਮੇਰੇ ਪਿਓ ਉੱਤੇ ਵਾਰ ਕੀਤੇ ਤੇ ਸਾਡੇ ਘਰ ਵਿੱਚੋਂ ਚੋਰੀ ਕਰਕੇ ਲੈ ਗਏ ਤੇ ਅਲਮਾਰੀ ਦੀਆਂ ਚਾਬੀਆਂ ਵੀ ਨਾਲ ਹੀ ਲੈ ਗਏ। ਪਰ ਅਲਮਾਰੀ ਦੀਆਂ ਚਾਬੀਆਂ ਵੀ ਰਾਜੂ ਦੀ ਜੇਬ ਵਿੱਚੋਂ ਹੀ ਨਿਕਲ ਆਉਂਦੀਆਂ ਨੇ। ਪੁਲਿਸ ਹੁਣ ਸਖਤੀ ਦੇ ਨਾਲ ਰਾਜੂ ਤੋਂ ਪੁੱਛਗਿੱਛ ਕਰਦੀ ਹੈ ਤੇ ਜੋ ਇਸ ਦੀ ਪਤਨੀ ਹੁੰਦੀ ਹੈ ਉਸ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਅਲੱਗ-ਅਲੱਗ ਦੋਨਾਂ ਤੋਂ ਪੁਲਿਸ ਹੁਣ ਸਖਤੀ ਦੇ ਨਾਲ ਪੁੱਛਦੀ ਹੈ। ਤਾਂ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਬੜੀ ਹੀ ਜ਼ਿਆਦਾ ਭਿਆਨਕ ਸੀ। ਤਾਂ ਇਹ ਮੰਨ ਜਾਂਦੇ ਨੇ ਕਿ ਹਾਂ, ਅਸੀਂ ਹੀ ਬਲਵੀਰ ਸਿੰਘ ਦਾ ਕਤਲ ਕੀਤਾ ਹੈ, ਆਪਣੇ ਪਿਤਾ ਦਾ ਕਤਲ ਕੀਤਾ ਹੈ। ਹੁਣ ਸਭ ਇਹੀ ਜਾਣਨਾ ਚਾਹੁੰਦੇ ਸੀ ਕਿ ਆਖਰ ਇਹਨਾਂ ਨੇ ਉਸ ਦਾ ਕਤਲ ਕਿਉਂ ਕਰ ਦਿੱਤਾ। ਪਤਾ ਲੱਗਦਾ ਕਿ ਜੋ ਰਾਜੂ ਸੀ ਉਹ ਨਸ਼ੇ ਦਾ ਆਦੀ ਸੀ ਤੇ ਪਹਿਲਾਂ ਵੀ ਉਸ ਨੇ ਜੋ ਢੂਲੇ ਦਾ ਸਮਾਨ ਸੀ ਉਹ ਇੱਕ ਇੱਕ ਕਰਕੇ ਵੇਚ ਦਿੱਤਾ ਸੀ ਤੇ ਜੋ ਇਹਨਾਂ ਕੋਲ ਟਾਟਾ ਚਾਰ ਸੌ ਸੱਤ ਟੈਂਪੂ ਸੀ ਉਹ ਵੀ ਇਸ ਨੇ ਵੇਚ ਦਿੱਤਾ ਸੀ, ਪਰ ਆਪਣੇ ਪਿਤਾ ਨੂੰ ਕਿਹਾ ਕਿ ਪੁਲਿਸ ਵਾਲਿਆਂ ਨੇ ਫੜ ਲਿਆ, ਉਹਨਾਂ ਨੇ ਬੌਂਡ ਕਰ ਦਿੱਤਾ। ਪਰ ਹੁਣ ਇਹ ਮੰਨ ਜਾਂਦਾ ਕਿ ਉਹ ਬੌਂਡ ਨਹੀਂ ਕੀਤਾ ਸੀ, ਸਗੋਂ ਇਸ ਨੇ ਉਹ ਵੇਚ ਦਿੱਤਾ ਸੀ ਤੇ ਢੂਲੇ ਦਾ ਸਮਾਨ ਵੀ ਇਸ ਨੇ ਇੱਕ ਇੱਕ ਕਰਕੇ ਵੇਚ ਦਿੱਤਾ ਸੀ। ਹੁਣ ਇਸ ਦੀ ਨਿਗਾਹ ਸੀ ਜੋ ਇਸ ਦੇ ਪਿਓ ਦੇ ਨਾਂ ਤੇ ਇੱਕ ਪਲਾਟ ਸੀ, ਇੱਕ ਪਲਾਟ ਤੇ ਕੋਠੀ। ਹੁਣ ਇਸ ਨੂੰ ਲੱਗਦਾ ਸੀ ਕਿ ਇਹ ਵੀ ਮੇਰਾ ਬਾਪ ਮੇਰੇ ਨਾਂ ਕਰਵਾ ਦੇਵੇ ਤੇ ਮੈਂ ਇਸ ਨੂੰ ਵੀ ਵੇਚ ਕੇ ਖਾ ਜਾਵਾਂ, ਕਿਉਂਕਿ ਪੁਲਿਸ ਵੱਲੋਂ ਦੱਸਿਆ ਗਿਆ ਕਿ ਜੋ ਰਾਜੂ ਹੁੰਦਾ ਉਹ ਨਸ਼ੇ ਦਾ ਆਦੀ ਹੁੰਦਾ। ਹੁਣ ਇਹ ਪਲੈਨਿੰਗ ਕਰਦੇ ਨੇ ਛੱਬੀ ਜੂਨ ਦੋ ਹਜ਼ਾਰ ਪੱਚੀ ਨੂੰ ਇਹਨਾਂ ਵੱਲੋਂ ਪਹਿਲਾਂ ਬਲਵੀਰ ਸਿੰਘ ਨੂੰ ਨੀਂਦ ਦੀਆਂ ਗੋਲੀਆਂ ਦਿੱਤੀਆਂ ਜਾਂਦੀਆਂ ਨੇ, ਰਾਜੂ ਅਤੇ ਉਸ ਦੀ ਪਤਨੀ ਵੱਲੋਂ। ਉਸ ਤੋਂ ਬਾਅਦ ਜਦੋਂ ਇਹ ਬੇਸੁੱਧ ਹੋ ਜਾਂਦਾ ਤਾਂ ਡੰਡੇ ਦੇ ਨਾਲ ਇਸ ਦੇ ਸਿਰ ਉੱਪਰ ਵਾਰ ਕੀਤਾ ਜਾਂਦਾ ਹੈ। ਹੁਣ ਜਦੋਂ ਡੰਡਾ ਇਸ ਦੇ ਉੱਪਰ ਮਾਰਿਆ ਜਾਂਦਾ ਤਾਂ ਇਹ ਚੀਕਾਂ ਮਾਰਦਾ, ਤਾਂ ਇਸ ਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਕੁਹਾੜੀਆਂ ਦੇ ਨਾਲ ਇਸ ਉੱਪਰ ਵਾਰ ਕੀਤਾ ਜਾਂਦਾ ਹੈ। ਬੇਟਾ ਆਪਣੇ ਪਿਤਾ ਦੇ ਉੱਪਰ ਵਾਰ ਕਰਦਾ ਹੈ ਤੇ ਛੇ ਸੱਤ ਵਾਰ ਬਲਵੀਰ ਸਿੰਘ ਦੇ ਉੱਤੇ ਕੀਤੇ ਜਾਂਦੇ ਨੇ। ਜਦੋਂ ਬਲਵੀਰ ਸਿੰਘ ਦੀ ਮੌਤ ਹੋ ਜਾਂਦੀ ਹੈ, ਮੌਤ ਹੁੰਦੀ ਹੈ ਛੱਬੀ ਜੂਨ ਦੋ ਹਜ਼ਾਰ ਪੱਚੀ ਦੀ ਰਾਤ ਨੂੰ, ਤੇ ਸਵੇਰੇ ਇਹ ਸਾਰੇ ਐਦਾਂ ਤੁਰੇ ਫਿਰਦੇ ਸੀ ਜਿਵੇਂ ਸਭ ਕੁਝ ਨਾਰਮਲ ਹੋਵੇ। ਰਾਜੂ ਦੀ ਪਤਨੀ ਵੀ ਘਰੋਂ ਚੰਗਾ ਸੂਟ ਪਾ ਕੇ ਦੁੱਧ ਲੈਣ ਵਾਸਤੇ ਨਿਕਲਦੀ ਹੈ ਤੇ ਉਹ ਆਂਢੀਆਂ ਗੁਆਂਢੀਆਂ ਨੂੰ ਕਹਿੰਦੇ ਕਿ ਪਾਪਾ ਜੀ ਪੌੜੀਆਂ ਦੇ ਵਿੱਚੋਂ ਡਿੱਗ ਪਏ, ਉਹਨਾਂ ਦੇ ਸੱਟ ਵੱਜੀ, ਜਾਣੀ ਉਹਨਾਂ ਦੇ ਚਿਹਰੇ ਉੱਤੇ ਵੀ ਕੋਈ ਵੀ ਨਮੋਸ਼ੀ ਨਹੀਂ ਸੀ। ਹੁਣ ਜਦੋਂ ਲੋਕ ਅੰਦਰ ਜਾਂਦੇ ਆ ਤਾਂ ਦੇਖਦੇ ਨੇ ਕਿ ਬਲਵੀਰ ਸਿੰਘ ਦਾ ਖੂਨ ਨਾਲ ਲੱਥਪੱਥ ਹੁੰਦਾ ਹੈ ਤੇ ਉਸ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਤੇ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ। ਬਲਵੀਰ ਸਿੰਘ ਦੀ ਉਮਰ ਲਗਭਗ ਪੈਂਹਠ ਸੱਤਰ ਸਾਲ ਸੀ। ਪੁਲਿਸ ਨੇ ਹੁਣ ਬਲਵੀਰ ਸਿੰਘ ਦੇ ਮੁੰਡੇ ਯੁਵਰਾਜ ਅਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਉੱਪਰ ਕੇਸ ਦਰਜ ਕਰ ਲਿਆ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਅੱਜ ਕੱਲ੍ਹ ਦਾ ਸਮਾਂ ਐਦਾਂ ਦਾ ਕਿ ਮਾਂ ਪਿਓ ਆਪਣੇ ਪੁੱਤਰ ਤੇ ਵਿਸ਼ਵਾਸ ਨਹੀਂ ਕਰ ਸਕਦਾ ਤੇ ਬੱਚੇ ਆਪਣੇ ਮਾਤਾ ਪਿਤਾ ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਐਦਾਂ ਦੇ ਹਾਲਾਤ, ਐਦਾਂ ਦਾ ਸਮਾਂ ਜਦੋਂ ਆ ਜਾਂਦਾ ਫਿਰ ਉਦੋਂ ਕੋਈ ਵੀ ਰਿਸ਼ਤਾ ਮਾਇਨੇ ਨਹੀਂ ਰੱਖਦਾ, ਹਰ ਰਿਸ਼ਤਾ ਤਾਰ-ਤਾਰ ਕਰ ਦਿੱਤਾ ਜਾਂਦਾ ਹੈ। ਜਿਵੇਂ ਇਸ ਕੇਸ ਦੇ ਵਿੱਚ ਪੁੱਤਰ ਨੇ ਆਪਣੇ ਪਿਤਾ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।